ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਬਣਿਆ ਬਣਾਇਆ ਬਲਾਊਜ ਦਿਖਾਵਾਂਗੇ। ਤੇ ਬਲਾਊਜ ਬਹੁਤ ਸੋਹਣਾ ਜੀ, ਦੋ ਰੰਗ ਵਿੱਚ ਤੁਹਾਨੂੰ ਦਿਖਾਈ ਦੇ ਹੀ ਰਿਹਾ ਤੇ ਬਹੁਤ ਪਿਆਰਾ ਬਣਿਆ ਹੋਇਆ। ਤੇ ਤੁਸੀਂ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ। ਚਲੋ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸ਼ੁਰੂ ਤੋਂ। ਦੇਖੋ ਜੀ, ਬਾਰਡਰ ਬਣਾ ਕੇ ਆਪਾਂ ਇਸ ਤਰ੍ਹਾਂ ਦੇ ਕੁੰਡੇ ਪਾਏ ਆ ਤੇ ਇਸ ਤਰ੍ਹਾਂ ਆਪਾਂ ਬਣਾਇਆ ਜੀ ਬਾਰਡਰ। ਬਾਰਡਰ ਦੇ ਆਪਾਂ 45 ਜੋਟੇ ਪਾਏ ਆ ਜੀ, ਦੋ ਦੋ ਕੁੰਡਿਆਂ ਦਾ ਹੀ ਇਹ ਡਿਜ਼ਾਈਨ ਹੈ ਜੀ। ਦੇਖੋ ਜੀ, ਤੇ ਆ ਆਪਾਂ ਉੱਪਰ ਆਹ ਬਣਾਏ ਹੋਏ ਆ ਚਿੱਟੇ ਰੰਗ ਦੇ ਨਾਲ ਵਿੱਚ ਫੁੱਲ ਪਾਏ ਆ। ਦੇਖੋ ਜੀ, ਬਹੁਤ ਸੋਹਣਾ ਲੱਗਦਾ। ਤੇ ਉੱਪਰ ਮੋਢੇ ਤੇ ਬਣਾਈ ਆ, ਦੇਖੋ ਜੀ, ਮੋਢੇ ਤੇ ਬੀਡਿੰਗ, ਗਲੇ ਤੇ ਤਾਂ ਆਹ ਕਰੋਸ਼ੀਆ ਕੀਤਾ ਹੋਇਆ। ਤੇ ਮੋਢਾ ਦੇਖੋ ਜੀ, ਚਿੱਟੇ ਰੰਗ ਨਾਲ ਸਟਾਰਟ ਕਰਕੇ ਤੇ ਫਿਰ ਇੱਕ ਇੱਕ ਦੋ ਦੋ ਫਲਾਵਰ ਦੋਨਾਂ ਸਾਈਡ ਤੇ ਪਾਏ ਹੋਏ ਆ। ਇਹ ਬਹੁਤ ਸੋਹਣਾ ਲੱਗਦਾ ਜੀ, ਬਹੁਤ ਹੀ ਪਿਆਰਾ ਲੱਗਦਾ ਬਣਿਆ ਹੋਇਆ। ਦੋਨਾਂ ਸਾਈਡ ਦੇਖੋ ਜੀ। ਦੋਨੇ ਪਾਸੇ ਹੈ ਜੀ ਡਿਜ਼ਾਈਨ ਪਾਇਆ ਹੋਇਆ, ਪਿੱਛੇ ਵੀ ਇਸੇ ਤਰ੍ਹਾਂ ਹੀ ਹੈ, ਦੋਨੇ ਸਾਈਡ ਇੱਕੋ ਜਿਹੀ ਹੈ। ਆਪਾਂ ਤੁਹਾਨੂੰ ਦੂਰੋਂ ਕਰਕੇ ਦਿਖਾ ਦਿੰਨੇ ਹਾਂ।
ਦੇਖੋ ਇਹ ਕਿੰਨਾ ਸੋਹਣਾ ਲੱਗਦਾ। ਵਿਚਾਲੇ ਵਿਚਾਲੇ ਆਪਾਂ ਫੁੱਲ ਪਾਏ ਹੋਏ ਆ ਜੀ। ਫੁੱਲ ਵੀ ਗਿਣਤੀ ਹੋਈ ਜਾਂਦੀ ਜੀ, 6 ਪਾਏ ਆ ਸ਼ੁਰੂ ਸ਼ੁਰੂ 'ਚ, 5, 4, 3, 2, 1। ਤੇ ਦੇਖੋ ਜੀ, ਅਲੱਗ ਜਿਹੀ ਤਰ੍ਹਾਂ ਦਾ ਤੇ ਸੋਹਣਾ ਜਿਹਾ ਬਲਾਊਜ ਬਣਾਇਆ ਹੋਇਆ, ਬਹੁਤ ਸੋਹਣਾ। ਤੇ ਆਪਣੇ ਕੋਲੇ ਨਾ ਬਣੇ ਹੋਏ ਬਹੁਤ ਬਲਾਊਜ ਤੇ ਜੈਕਟਾਂ ਹੈਗੀਆਂ। ਤੁਸੀਂ ਜ਼ਰੂਰ ਕਮੈਂਟ ਕਰਕੇ ਆਪਾਂ ਨੂੰ ਦੱਸ ਸਕਦੇ ਹੋ ਵੀ ਜੇ ਤੁਹਾਨੂੰ ਚਾਹੀਦੇ ਆ ਬਣੇ ਬਣਾਏ ਜਿਨ੍ਹਾਂ ਨੂੰ, ਤਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਪਏ ਆ ਜੀ ਬਣਾਏ ਹੋਏ, ਤੇ ਆਪਾਂ ਉਹਨਾਂ ਦੀ ਵੀਡੀਓ ਜ਼ਰੂਰ ਪਾਵਾਂਗੇ ਜੀ ਟਾਈਮ 'ਚੋਂ ਟਾਈਮ ਕੱਢ ਕੇ। ਤੇ ਫਿਰ ਤੁਸੀਂ ਬਣੇ ਬਣਾਏ ਜਿਨ੍ਹਾਂ ਭੈਣਾਂ ਨੇ ਲੈਣੇ ਹੋਏ ਤੇ ਉਹ ਆਪਾਂ ਨੂੰ ਆਪਣੇ ਤੋਂ ਆਰਡਰ ਕਰਕੇ ਲੈ ਸਕਦੇ ਆ ਜੀ। ਇਹ ਦੋਨਾਂ ਸਾਈਡ ਤੋਂ ਇੱਕੋ ਜਿਹਾ ਜੀ, ਦੇਖੋ। ਤੇ ਸਰਦੀਆਂ ਆਉਣ ਵਾਲੀਆਂ ਜੀ, ਦਬਾ ਦਬ ਤੁਸੀਂ ਆਰਡਰ ਕਰ ਸਕਦੇ ਹੋ ਤੇ ਸਾਨੂੰ ਕਮੈਂਟ ਕਰ ਦਿਓ ਪਹਿਲਾਂ। ਤੇ ਇਸ ਬਲਾਊਜ 'ਤੇ ਵੀ ਤੁਸੀਂ ਸੋਹਣਾ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਕਿਵੇਂ ਲੱਗਿਆ, ਤੇ ਸੋਹਣਾ ਸੋਹਣਾ ਕਮੈਂਟ ਜ਼ਰੂਰ ਕਰ ਦਿਓ ਜੀ। ਵੈਸੇ ਬਲਾਊਜ ਤਾਂ ਬਹੁਤ ਸੋਹਣਾ ਹੈ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।